ਵਾਰ ਤੇ ਚਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ। ਸਾਡੇ ਛੋਟੇ ਵੀਰ ਲਵਪ੍ਰੀਤ ਸਿੰਘ ਜੀ ਅਤੇ ਸਾਡੇ ਬਾਈ ਜੀ ਮਹਾਰਾਜ ਆਪ ਹੀ ਜਾਣਦਾ ਨਾ, ਬਹੁਤ ਸਾਰਾ ਮਾਣ ਦੇ ਕੇ ਗਏ, ਮਹਾਰਾਜ ਚੜ੍ਹਦੀ ਕਲਾ ਰੱਖੇ। ਹੋ ਕਾਂਗਿਆਰੀ ਗੰਗੂ ਨੇ ਵੀ ਡਾਢਾ ਜ਼ੁਲਮ ਕਮਾਇਆ, ਕਾਂਗਿਆਰੀ ਗੰਗੂ ਨੇ ਵੀ ਡਾਢਾ ਜ਼ੁਲਮ ਕਮਾਇਆ, ਮਾਂ ਗੁਜਰੀ ਨੂੰ ਲਾਲਾਂ ਦੇ ਨਾਲ ਠੰਡੇ ਬੁਰਜ ਪਹੁੰਚਾਇਆ, ਮਾਂ ਗੁਜਰੀ ਨੂੰ ਲਾਲਾਂ ਦੇ ਨਾਲ ਠੰਡੇ ਬੁਰਜ ਪਹੁੰਚਾਇਆ। ਉਹ ਕਦੇ ਗੰਗੂਆ ਨਹੀਂ ਭੁੱਲਣੇ ਜੋ ਤੂੰ ਕੀਤੇ ਕਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ। ਉਹ ਮੋਤੀ ਮਹਿਰੇ ਸਿੱਖ ਲਾਲਾਂ ਨੂੰ ਜਦੋਂ ਸੀ ਦੁੱਧ ਪਿਆਇਆ, ਮੋਤੀ ਮਹਿਰੇ ਸਿੱਖ ਲਾਲਾਂ ਨੂੰ ਜਦੋਂ ਸੀ ਦੁੱਧ ਪਿਆਇਆ, ਉਸ ਗਰੀਬ ਦਾ ਸਾਰਾ ਟੱਬਰ ਕੋਹਲੂ ਵਿੱਚ ਪੜਵਾਇਆ, ਉਸ ਗਰੀਬ ਦਾ ਸਾਰਾ ਟੱਬਰ ਕੋਹਲੂ ਵਿੱਚ ਪੜਵਾਇਆ। ਉਹ ਸੱਚਖੰਡ ਵਿੱਚ ਸਿੰਘਾਸਣ ਡੋਲੇ, ਡੋਲੇ ਅੰਬਰ ਤਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ। ਸਾਡੇ ਤਾਇਆ ਜੀ ਸਰਦਾਰ ਤੇਜਾ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਈਆ ਮਾਣ, ਮਹਾਰਾਜ ਚੜ੍ਹਦੀ ਕਲਾ ਰੱਖੇ। ਉਹ ਵੱਖੋ ਵੱਖ ਪਰਿਵਾਰ ਤੇ ਬਾਣਾ ਲੀਰਾਂ ਲੀਰਾਂ ਪਾਇਆ, ਵੱਖੋ ਵੱਖ ਪਰਿਵਾਰ ਤੇ ਬਾਣਾ ਲੀਰਾਂ ਲੀਰਾਂ ਪਾਇਆ, ਮਾਛੀ ਵਾਲੇ ਦੇ ਜੰਗਲ ਟੁੱਟੀ ਟਿੰਡ ਸਰ੍ਹਾਣਾ ਲਾਇਆ, ਮਾਛੀ ਵਾਲੇ ਦੇ ਜੰਗਲ ਟੁੱਟੀ ਟਿੰਡ ਸਰ੍ਹਾਣਾ ਲਾਇਆ। ਉਹ ਕਲਗੀਆਂ ਵਾਲੇ ਨੇ ਚੰਦ ਕਿੱਲਾ ਲਾ ਦੀ ਗੱਲ ਕਿਨਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ, ਖਾਲਸਾ ਪੰਥ ਬਚਾਵਣ ਖਾਤਰ ਪੁੱਤ ਵਾਰ ਤੇ ਚਾਰੇ। ਸੋ ਇਹਦੇ ਨਾਲ ਹੀ।